ਸਤਿ ਸ਼੍ਰੀ ਅਕਾਲ, DDS News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਖਬਰ ਹੈ ਜੀ ਧੂਰੀ ਤੋਂ। ਆਓ ਦੇਖਦੇ ਹਾਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਪਵਨ ਗਰਗ, ਸਰਪ੍ਰਸਤ ਅੱਗਰਵਾਲ ਸਮਾਜ ਸਭਾ ਧੂਰੀ। ਇਹ ਕੈਂਪ ਜਿਹੜਾ ਲਾਇਆ ਗਿਆ ਹੈ ਨਿਊਰੋਪੈਥੀ ਦਾ, ਇਹ ਪਬਲਿਕ ਦੀ ਡਿਮਾਂਡ ਤੇ ਲੱਗਿਆ ਔਰ ਜਿਨ੍ਹਾਂ ਨੂੰ ਕਿ ਬਹੁਤ ਬਿਮਾਰੀਆਂ ਪਹਿਲਾਂ ਐਲੋਪੈਥੀ ਨਾਲ, ਹੋਰ ਪੈਥੀਆਂ ਨਾਲ ਨਹੀਂ ਠੀਕ ਆਈਆਂ, ਇਹ ਪੈਥੀ ਦੇ ਵਿੱਚ ਅਜਮਾ ਕੇ ਦੇਖਦੇ ਨੇ ਕਿ ਠੀਕ ਹੋ ਜਾਣ। ਉਮੀਦ ਹੈ ਕਿ ਕਈਆਂ ਨੂੰ ਬਹੁਤ ਲਾਭ ਹੋਊਗਾ ਔਰ ਲੋਕਾਂ ਨੂੰ ਬਹੁਤ ਹੁੰਮ ਹੁਮਾਰਾ ਮਿਲਿਆ ਔਰ ਪੂਰਾ ਦੇਖੋ ਹਾਲ ਵਿੱਚ ਭਰਿਆ ਪਿਆ ਹੈ। ਪੂਰੀ ਸਭ ਦੀ ਸੇਵਾ ਦਿੱਤੀ ਜਾਊਗੀ। ਇਹ ਸ- ਅੱਗਰਵਾਲ ਸਮਾਜ ਹਰ ਸਾਲ ਕਦੇ ਦੋ ਖੂਨਦਾਨ ਕੈਂਪ, ਕੋਵਿਡ ਕੈਂਪ ਤੇ ਹੋਰ ਅ- ਆਪਣਾ ਮੈਡੀਕਲ ਕੈਂਪ, ਹਰ ਤਰ੍ਹਾਂ ਦੇ ਕੈਂਪ ਲਾ ਕੇ ਸੇਵਾ ਕਰਦਾ ਹੈ। ਉਸ ਤੋਂ ਬਾਅਦ ਜਿਹੜੇ ਪਰਿਵਾਰ ਕੁਝ ਮਾਲੀ ਤੌਰ ਤੇ ਕਿਸੇ ਤਰੀਕੇ ਨਾਲ ਕੋਈ ਹੋਰ ਸਹਾਇਤਾ ਭਾਲਦੇ ਨੇ, ਉਹ ਵੀ ਕਿਸੇ ਦਾ ਕੋਈ ਲੜਕੀ ਦਾ ਵਿਆਹ ਸ਼ਾਦੀ ਅਟਕਿਆ ਹੋਵੇ, ਉਹ ਯਾਨੀ ਕਿ ਭਾਵ ਕਿਸ ਤਰ੍ਹਾਂ ਦੇ ਸਮਾਜ ਸੇਵਾ ਦੇ ਕੰਮ ਹੈਗੇ ਨੇ, ਸਾਰੇ ਅੱਗਰਵਾਲ ਸਮਾਜ ਵੱਧ ਚੜ੍ਹ ਕੇ ਕਰਦੇ ਨੇ ਔਰ ਅਪੀਲ ਕਰਦੇ ਹਾਂ ਕਿ ਸਾਰੇ ਸ਼ਹਿਰ ਨਿਵਾਸੀ ਇਹ 'ਚ ਬਹੁਤ ਬਹੁਤ ਸਹਿਯੋਗ ਦੇਣਗੇ ਔਰ ਸਾਡੇ ਹੌਸਲਾ ਅਸੀਂ ਬੁਲੰਦ ਕਰਕੇ ਰੱਖਾਂਗੇ।
ਜੀ ਅੱਗੇ ਵੀ ਇਹੋ ਜਿਹੇ ਕੈਂਪ ਲੱਗਦੇ ਰਹਿਣਗੇ? ਅਜਿਹੇ ਕੈਂਪ ਅੱਗੇ ਵੀ ਲੱਗਦੇ ਰਹਿਣਗੇ?
ਅੱਗੇ ਵੀ ਬਹੁਤ ਲੱਗੇ ਜੀ, ਜ਼ਿਆਦਾ ਲੱਗਿਆ, ਘੱਟੋ ਘੱਟ ਬਾਰਾਂ ਪੰਦਰਾਂ ਕੈਂਪ ਹੋਊਗਾ ਇਹ ਔਰ ਹਰ ਸਾਲ ਲੱਗਣਗੇ। ਇੱਕ ਮੂਹਰੇ ਅੱਗਰਵਾਲ ਦੀ ਆਪਣੀ ਜਯੰਤੀ ਆ ਰਹੀ ਹੈ ਨਰਾਤਿਆਂ ਦੇ ਵਿੱਚ, ਉਹ ਬੜੀ ਧੂਮਧਾਮ ਨਾਲ ਮਨਾਈ ਜਾਊਗੀ ਤਾਂ ਕਿ ਜਾਗਰੂਕਤਾ ਮਿਲੇ ਕਿ ਅੱਗਰਵਾਲ ਸਮਾਜ ਕਿੱਥੋਂ ਪੈਦਾ ਹੋਇਆ, ਕੀ ਇਹਦੀ ਬੁਨਿਆਦ ਸੀ। ਮਹਾਰਾਜ ਅੱਗਰਸੈਨ ਇਹਦੇ ਬਾਨੀ ਨੇ। ਜਿੰਨੇ ਵੀ ਅੱਗਰਵਾਲ ਹੈਗੇ ਨੇ, ਉਹਨਾਂ ਦੇ ਸਤਾਰਾਂ ਅਠਾਰਾਂ ਪੁੱਤਰ ਤੇ ਉਹਨਾਂ ਸਾਰੇ ਗੋਦ ਤੇ ਪਲੇ ਹੋਏ ਨੇ। ਉਹਨਾਂ ਦਾ ਇੱਕੋ ਹੀ ਸੰਦੇਸ਼ ਸੀਗਾ ਸਮਾਜਵਾਦ। ਉਹ ਪਹਿਲਾ ਇੱਕ ਮਹਾਰਾਜ ਹੋਏ ਨੇ ਜਿਨ੍ਹਾਂ ਨੇ ਕਿ ਭਾਈਚਾਰਾ ਸਿਖਾਇਆ। ਉੱਥੇ ਅੱਜ ਵੀ ਸੋਨੇ ਦੇ ਇੱਟ, ਚਾਂਦੀ ਦਾ ਰੁਪਈਆ ਪਿਆ। ਜਦ ਵੀ ਕੋਈ ਬੰਦਾ, ਕੋਈ ਵਪਾਰੀ, ਕੋਈ ਬਾਣੀਆ ਭਾਈ ਸ਼ਹਿਰ ਚ ਆਉਂਦਾ ਸੀਗਾ, ਉਸ ਨੂੰ ਹਰੇਕ ਜਾ ਕੇ ਇੱਕ ਰੁਪਈਆ ਦੇ ਕੇ ਆਉਂਦਾ ਸੀ, ਇੱਟ ਦੇ ਕੇ ਆਉਂਦਾ ਸੀ ਔਰ ਵੀਹ ਰੁਪਏ ਆਪਣੇ ਖਾਤੇ ਜਮ੍ਹਾਂ ਕਰਾ ਕੇ ਆਉਂਦਾ ਸੀ ਕਿ ਸਾਡੇ ਤੋਂ ਲੈਣ ਦੇਣ ਕਰ, ਆਹ ਰਹਿ ਤੂੰ ਆਪਣਾ ਘਰ ਪਾ ਔਰ ਇਹਦੇ ਬਿਜ਼ਨਸ ਤੇ ਵਪਾਰ ਕਰ। ਇਹ ਸਮਾਜਵਾਦ ਸਭ ਤੋਂ ਪਹਿਲਾਂ ਮਹਾਰਾਜਾ ਅਗਰਸੈਨ ਨੇ ਸ਼ੁਰੂ ਕੀਤਾ।
ਸਾਹਿਬ, ਅੱਜ ਕੈਂਪ ਤੇ ਪਹੁੰਚੇ ਅੱਗਰਵਾਲ ਕੈਂਪ ਤੇ, ਕੀ ਕਹੋਗੇ?
ਅੱਜ ਧੂਰੀ ਦੇ ਵਿੱਚ ਅੱਗਰਵਾਲ ਸਮਾਜ ਸਭਾ ਵੱਲੋਂ ਨਿਊਰੋਥੈਰੇਪੀ ਦਾ ਪਹਿਲਾ ਕੈਂਪ ਲਗਾਇਆ ਗਿਆ ਹੈ। ਅੱਗਰਵਾਲ ਸਮਾਜ ਸਭਾ ਵੱਲੋਂ ਪ੍ਰਧਾਨ ਮਦਨ ਲਾਲ ਬਾਂਸਲ ਜੀ ਦੀ ਅਗਵਾਈ ਵਿੱਚ ਤੇ ਸੈਕਟਰੀ ਨਰੇਸ਼ ਜੀ ਦੀ ਅਗਵਾਈ ਦੇ ਵਿੱਚ ਅੱਗੇ ਵੀ ਕਈ ਕੈਂਪ ਲੱਗੇ ਹਨ, ਜਿਵੇਂ ਕਿ ਬਲੱਡ ਡੋਨੇਸ਼ਨ ਕੈਂਪ ਲਾ ਲਓ, ਹੋਮਿਓਪੈਥੀ ਕੈਂਪ ਲਾ ਲਓ। ਬਾਕੀ ਅੱਗਰਵਾਲ ਸਮਾਜ ਸਭਾ ਕਾਫੀ ਪੁਰਾਣੀ ਸੰਸਥਾ ਬਣੀ ਹੋਈ ਹੈ ਧੂਰੀ ਦੇ ਵਿੱਚ ਤੇ ਹੋਰ ਵੀ ਸਮਾਜ ਭਲਾਈ ਦੇ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ, ਜਿਵੇਂ ਕਿਸੇ ਕੋਈ ਦਿੱਕਤ ਦੇ ਵਿੱਚ ਅੱਗਰਵਾਲ ਪਰਿਵਾਰ, ਮਤਲਬ ਕਿ ਉਹਨੂੰ ਮਾਲੀ ਸਹਾਇਤਾ ਦੇਣੀ, ਜਾਂ ਕਿਸੇ ਮੈਟਰੋਮੋਨੀਅਮ ਨਾਲ ਵੀ ਜਿਵੇਂ ਮਤਲਬ ਵਿਆਹ ਸ਼ਾਦੀ ਦੇ ਵਿੱਚ ਲੜਕੇ ਲੜਕੀਆਂ ਦਾ ਉਹਦੇ ਵਿੱਚ ਸਹਿਯੋਗ ਦੇਣਾ, ਤੇ ਹੋਰ ਵੀ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਅੱਗਰਵਾਲ ਸਭਾ ਆਪਣਾ ਵਧੀਆ ਰੋਲ ਪਲੇ ਕਰ ਰਹੀ ਹੈ ਧੂਰੀ ਦੇ ਵਿੱਚ।
ਅੱਜ ਫਿਜ਼ੀਓਥੈਰੇਪੀ ਦਾ ਕੈਂਪ ਲੱਗਾ ਅੱਗਰਵਾਲ ਸਮਾਜ ਸਭਾ ਵੱਲੋਂ, ਕੀ ਕਹਿਣਾ ਚਾਹੋਗੇ?
ਮਹਾਰਾਜਾ ਅਗਰਸੈਨ ਕੀ ਜੈ, ਕੁਲਦੇਵੀ ਮਾਤਾ ਲਕਸ਼ਮੀ ਕੀ ਜੈ। ਮਹਾਰਾਜਾ ਅਗਰਸੈਨ ਜੀ ਦੀ ਪ੍ਰੇਰਣਾ ਦੇ ਨਾਲ ਅੱਗਰਵਾਲ ਸਮਾਜ ਸਭਾ ਵੱਲੋਂ ਇਹ ਨੈਰੋਪੈਥੀ ਦਾ, ਫਿਜ਼ੀਓਥੈਰੇਪੀ ਦਾ ਜਿਹੜਾ ਕੈਂਪ ਲਾਇਆ ਜਾ ਰਿਹਾ ਹੈਗਾ, ਜਿਹਦੇ ਵਿੱਚ ਚੰਡੀਗੜ੍ਹ ਤੋਂ ਡਾਕਟਰ ਆਏ ਨੇ ਸਪੈਸ਼ਲਿਸਟ ਔਰ ਬਹੁਤ ਵਧੀਆ ਟ੍ਰੀਟਮੈਂਟ ਹੋ ਰਿਹਾ, ਪੂਰਾ ਵਧੀਆ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ, ਬਹੁਤ ਰਸ਼ ਹੈਗਾ। ਅੱਗਰਵਾਲ ਸਮਾਜ ਸਭਾ ਸਮੇਂ-ਸਮੇਂ ਤੇ ਜੋ ਹੈ ਬਹੁਤ ਵਧੀਆ ਸਮਾਜ ਦੇ ਭਲਾਈ ਦਾ ਕੰਮ ਕਰਦੀ ਹੈ। ਪਹਿਲਾਂ ਤੋਂ ਹੀ ਅਸੀਂ ਇਹ ਸਮਾਜ ਦੇ ਭਲਾਈ ਦਾ ਕੰਮ ਕਰਦੇ ਆ ਰਹੇ ਹਾਂ। ਮੈਡੀਕਲ ਕੈਂਪ ਲਾਣੇ, ਬਲੱਡ ਕੈਂਪ ਲਾਣੇ, ਇਸ ਤਰ੍ਹਾਂ ਨਿਊਰੋਥੈਰੇਪੀ ਦੇ ਕੈਂਪ ਲਾਣੇ, ਹੋਰ ਲੋੜਵੰਦਾਂ ਦੀ ਸਹਾਇਤਾ ਕਰਨੀ, ਤੀਰਥ ਯਾਤਰਾ ਕਰਾਉਣੀ, ਇਸ ਤਰ੍ਹਾਂ ਅੱਗਰਵਾਲ ਸਮਾਜ ਸਭਾ ਕੋਵਿਡ ਦੇ ਕੈਂਪ ਲਾਏ। ਇਸ ਤਰ੍ਹਾਂ ਅੱਗਰਵਾਲ ਸਮਾਜ ਸਭਾ ਹਰ ਵਕਤ ਅੱਗਰਵਾਲ ਸਮਾਜ ਲਈ ਔਰ ਸਾਰੇ ਲੋਕਾਂ ਦੀ ਭਲਾਈ ਦੇ ਲਈ ਸਦਾ ਤਤਪਰ ਰਹਿੰਦੀ ਹੈ। ਅਸੀਂ ਚਾਹੁੰਦੇ ਹਾਂ ਸਾਰੇ ਸਹਿਯੋਗ ਦੇਣ, ਜੋ ਅੱਗਰਵਾਲਾਂ ਦੇ ਵਿੱਚ ਆਪਣੀਆਂ ਤਰੁੱਟੀਆਂ ਆਈਆਂ ਹੋਈਆਂ ਨੇ ਉਹਨਾਂ ਨੂੰ ਆਪਾਂ ਦੂਰ ਕਰੀਏ। ਸੋ ਸਾਰੇ ਅੱਗਰਵਾਲ ਸਮਾਜ ਸਭਾ ਨਾਲ ਜੁੜਨ। ਅਸੀਂ ਤੁਹਾਡੇ ਚੈਨਲ ਰਾਹੀਂ ਇਹੀ ਬੇਨਤੀ ਕਰਦੇ ਹਾਂ ਔਰ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਅੱਜ ਇੱਥੇ ਆਏ ਹੋ ਔਰ ਬਹੁਤ ਹੀ ਵਧੀਆ ਇਹ ਕੈਂਪ ਹੈਗਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਧੂਰੀ 'ਚ ਪਹਿਲੀ ਵਾਰ ਕੈਂਪ ਲੱਗ ਰਿਹਾ ਹੈ। ਸੋ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜਾ ਅਗਰਸੈਨ ਕੀ ਜੈ, ਲక్ష్ਮੀ ਕੀ ਜੈ, ਰਾਮ ਕੀ ਜੈ।
ਕੈਂਪ ਲੱਗਿਆ, ਉਸ ਕੈਂਪ ਦੇ ਵਿੱਚ ਕਿੰਨੇ ਕੁ ਮਰੀਜ਼ ਆਏ ਨੇ, ਕਿੰਨਾ ਰਿਸਪੌਂਸ ਆ ਰਿਹਾ?
ਨਮਸਕਾਰ, ਮੇਰਾ ਨਾਮ ਅਜੇ ਗਾਂਧੀ, ਮੈਂ ਚੰਡੀਗੜ੍ਹ ਤੋਂ ਆਇਆ। ਇਹ ਨਿਊਰੋਥੈਰੇਪੀ ਦਾ ਕੈਂਪ ਲੱਗਿਆ ਇੱਥੇ, ਬਿਨਾਂ ਦਵਾਈ ਦੇ ਅਸੀਂ ਇਲਾਜ ਕਰਦੇ ਹਾਂ। ਅਗਰਵਾਲ ਸਮਾਜ ਵੱਲੋਂ ਇੱਥੇ ਜਿਹੜਾ ਉਪਰਾਲਾ ਕੀਤਾ ਗਿਆ, ਮੈਂ ਧੰਨਵਾਦ ਕਰਦਾ ਉਹਨਾਂ ਦਾ, ਸਾਨੂੰ ਉਹਨਾਂ ਨੇ ਇੱਥੇ ਮੌਕਾ ਦਿੱਤਾ ਕੰਮ ਕਰਨ ਦਾ। ਲਗ ਅਜੇ ਤੱਕ ਮੈਂ ਲਗ ਸੌ ਦੇ ਕਰੀਬ ਬਾਹਰ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਮਰੀਜ਼ਾਂ ਦੀ। ਇੰਨੇ ਕੀ ਅਸੀਂ ਦੇਖ ਪਾਵਾਂਗੇ ਸਾਰੇ ਦਿਨ 'ਚ, ਇਸ ਤੋਂ ਜ਼ਿਆਦਾ ਪੇਸ਼ੈਂਟ ਤਾਂ ਲੈ ਨਹੀਂ ਪਾਵਾਂਗੇ।
ਤੇ ਸਰ, ਲੋਕਾਂ ਨੂੰ ਜਾਂ ਮਰੀਜ਼ਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮਰੀਜ਼ਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਜੀ, ਫਰੂਟ ਖਾਓ, ਸਲਾਦ ਖਾਓ, ਖੂਬ ਸਾਰਾ ਪਾਣੀ ਪੀਓ। ਵੀਹ ਕਿਲੋ ਭਾਰ ਹੈ ਤਾਂ ਇੱਕ ਲੀਟਰ ਪਾਣੀ ਪੀਣਾ ਚਾਹੀਦਾ ਹੈ। ਉਹਦੇ ਹਿਸਾਬ ਨਾਲ, ਆਪਦੇ weight ਦੇ ਹਿਸਾਬ ਨਾਲ ਸਰੀਰ ਦੇ ਪਾਣੀ ਪੀਓ। ਮੈਨੂੰ ਲੱਗਦਾ ਬਿਮਾਰੀ ਨੇੜੇ ਨਹੀਂ ਆਏਗੀ। ਜਿਨ੍ਹਾਂ ਦੀ ਆ ਗਈ ਹੈ, ਉਹ ਇੱਥੇ ਜਿਹੜਾ ਸੈਂਟਰ ਚੱਲਦਾ ਉੱਥੇ ਸੇਵਾ ਕਰਾਉਣ, ਠੀਕ ਹੋ ਜਾਣਗੇ।
ਲੋਕਾਂ ਹੁਣ ਅੱਜ ਕੱਲ੍ਹ ਬਾਹਰ ਦਾ ਖਾਣਾ ਬਹੁਤ ਖਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਾਡੇ ਵਾਸਤੇ ਬੜਾ ਫਾਇਦੇਮੰਦ ਹੈ ਜੀ ਜਿਹੜਾ ਬਾਹਰ ਦਾ ਖਾਣਾ ਖਾਂਦੇ। ਸਾਡੇ ਰੌਣਕ ਲੱਗੀ, ਦੇਖਿਆ ਨਹੀਂ?
ਹਾਂ, ਠੀਕ ਹੈ।
ਬਿਮਾਰੀਆਂ ਤੋਂ ਬਚਣਾ ਤਾਂ ਘਰ ਦਾ ਖਾਣਾ ਖਾਣਾ।
ਠੀਕ ਹੈ। ਸਭਾ ਵੱਲੋਂ ਕੈਂਪ ਲਗਾਇਆ ਗਿਆ ਫਿਜ਼ੀਓਥੈਰੇਪੀ ਦਾ, ਕੀ ਕਹਿਣਾ ਚਾਹੋਗੇ?
ਅੱਗਰਵਾਲ ਸਮਾਜ ਸਭਾ ਵੱਲੋਂ ਜਿਹੜਾ ਅੱਜ ਨਿਊਰੋਥੈਰੇਪੀ ਦਾ ਕੈਂਪ ਲਾਇਆ ਜਾ ਰਿਹਾ ਹੈ, ਕਿਉਂਕਿ ਇਹਦੇ ਵਿੱਚ ਅੱਜ ਕੱਲ੍ਹ ਗੋਡਿਆਂ ਦੀ, ਕਮਰ ਦੀ, ਮੋਢਿਆਂ ਦੀ ਇੰਨੀ ਪ੍ਰੋਬਲਮ ਹੈ, ਤਾਂ ਕਿ ਉਹਦੇ ਵਿੱਚ ਅਸੀਂ ਨੇ ਸੋਚਿਆ ਵੀ ਜਿਹੜੇ ਅੱਜ ਚੰਡੀਗੜ੍ਹ ਤੋਂ ਡਾਕਟਰ ਆਏ ਨੇ, ਬਹੁਤ ਹੀ ਵਧੀਆ ਇਹਨਾਂ ਦਾ ਰਿਸਪੌਂਸ ਆ। ਪਹਿਲਾਂ ਵੀ ਸਾਡੇ ਇੱਥੋਂ ਸਾਡੇ ਮੈਂਬਰ ਗਏ ਨੇ, ਤਾਂ ਕਿ ਉਹਨਾਂ ਨੇ ਦੱਸਿਆ ਵੀ ਇਹ ਕੈਂਪ ਸਾਨੂੰ ਜ਼ਰੂਰ ਆਉਣਾ ਚਾਹੀਦਾ। ਸੋ ਇੱਥੇ ਜਿਹੜੇ ਅੱਜ ਪੇਸ਼ੈਂਟ ਆਏ ਨੇ, ਬਹੁਤ ਖੁਸ਼ ਹੋ ਕੇ ਗਏ ਨੇ ਤੇ ਵਧੀਆ ਤਰੀਕੇ ਨਾਲ ਕੈਂਪ ਲਾਇਆ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਚੁੱਕੇ ਨੇ ਜੀ ਦੁਕਾਨ ਤੇ?
ਹੁਣ ਤੱਕ ਪਚਾਸੀ ਮਰੀਜ਼ ਆਪਣੇ ਡਾਕਟਰ ਸਾਹਿਬ ਚੈੱਕ ਕਰ ਚੁੱਕੇ ਨੇ ਤੇ ਕਾਫੀ ਫੋਨ ਆਈ ਵੀ ਜਾ ਰਹੇ ਨੇ। ਦੋ ਵਜੇ ਤੱਕ ਸਾਡਾ ਕੈਂਪ ਚੱਲੂਗਾ। ਉਮੀਦ ਆ ਸਾਨੂੰ ਵੀ ਡੇਢ ਸੌ ਤੋਂ ਜ਼ਿਆਦਾ ਪੇਸ਼ੈਂਟ ਅੱਜ।